ਤੁਸੀਂ ਨੋਟ ਕੀਤਾ ਹੋਵੇਗਾ ਕਿ ਜਿਹੜੀ ਨਵੀਂ ਪੀੜ੍ਹੀ ਦੇ ਵਿੱਚ ਔਲਾਦ ਪੈਦਾ ਹੋ ਰਹੀ ਆ, ਉਹਨਾਂ ਵਿੱਚ ਬਹੁਤ ਸਾਰੇ ਮੁੰਡਿਆਂ ਦੀ ਆਵਾਜ਼ ਕੁੜੀਆਂ ਵਰਗੀ ਬਣਦੀ ਜਾ ਰਹੀ ਆ, ਜਾਂ ਉਹ ਕੁੜੀਆਂ ਵਰਗੀਆਂ ਉਹਨਾਂ 'ਚ ਬਹੁਤ ਸਾਰੇ ਲੋਕਾਂ ਦੇ ਵਿੱਚ ਹਰਕਤਾਂ ਲਾ ਲਓ ਜਾਂ ਮੂਵਮੈਂਟ ਲਾ ਲਓ ਜਾਂ ਉਹਨਾਂ ਦਾ ਬੋਲਣ ਦਾ ਤਰੀਕਾ ਲਾ ਲਓ, ਬਹਿਣ ਦਾ ਤਰੀਕਾ ਲਾ ਲਓ, ਉੱਠਣ ਦਾ ਤਰੀਕਾ ਲਾ ਲਓ। ਤੁਸੀਂ ਇਹ ਗੱਲ ਨੋਟ ਕੀਤੀ ਹੋਊਗੀ ਕਿ ਇਹ ਇੱਕ ਗੰਭੀਰ ਮਸਲਾ ਨਹੀਂ ਹੈ? ਕੀ ਇਹ ਸਾਨੂੰ ਇੱਕ ਸੋਚਣ ਵੱਲ ਪ੍ਰੇਰਿਤ ਨਹੀਂ ਕਰਦਾ? ਆਪਾਂ ਕਿਸੇ ਦੇ ਘਰ 'ਚ ਕੋਈ ਇੱਦਾਂ ਦਾ ਲੜਕਾ ਜਾਂ ਹੋਵੇ ਤੇ ਆਪਾਂ ਕਈ ਵਾਰ ਹੱਸ ਪੈਂਦੇ ਹਾਂ ਜਾਂ ਕਈ ਤਰ੍ਹਾਂ ਦੇ ਆਪਾਂ ਕਈ ਵਾਰ ਕਮੈਂਟ ਦੇ ਦਿੰਦੇ ਹਾਂ ਕਿ ਫਲਾਨਾ ਕੁੜੀਆਂ ਵਰਗੀਆਂ ਹਰਕਤਾਂ ਕਰਦਾ। ਇਹ ਕੱਲ੍ਹ ਨੂੰ ਸਾਡੇ ਘਰ ਵਿੱਚ ਵੀ ਪੈਦਾ ਹੋ ਸਕਦਾ। ਤੇ ਫਿਰ ਵੀ ਸਾਨੂੰ ਇਹ ਕੀ ਇਹਦੇ ਪ੍ਰਤੀ ਸੁਚੇਤ ਨਹੀਂ ਹੋ ਜਾਣਾ ਚਾਹੀਦਾ? ਆਖਰਕਾਰ ਕਿਉਂ ਇਹ ਮਸਲਾ ਇੰਨੀ ਤੇਜ਼ੀ ਨਾਲ ਵੱਧ ਰਿਹਾ? ਇਹਨੂੰ ਰੋਕਿਆ ਕਿੰਝ ਜਾ ਸਕਦਾ? ਕਿਉਂ ਮੁੰਡਿਆਂ ਦੇ ਹਾਰਮੋਨਸ ਦੇ ਵਿੱਚ ਇੰਨਾ ਜ਼ਿਆਦਾ ਪਰਿਵਰਤਨ ਆ ਰਿਹਾ ਹੈ? ਕਿਹੜੀਆਂ ਗੱਲਾਂ ਕਰਕੇ ਆ ਰਿਹਾ? ਕਿਉਂਕਿ ਇਕੱਲਾ ਹਾਰਮੋਨਸ ਪਰਿਵਰਤਨ ਨਹੀਂ ਆ ਰਿਹਾ, ਜਿਹਦੇ ਨਾਲ ਤੁਸੀਂ ਵੇਖਦੇ ਹੋ ਕਿ ਬਹੁਤ ਸਾਰੀਆਂ ਹੋਰ ਵੀ ਪ੍ਰੋਬਲਮਸ ਜਿਹੜੀਆਂ ਨੇ ਫੇਸ ਕਰਨੀਆਂ ਪੈ ਰਹੀਆਂ ਨੇ ਆਉਣ ਵਾਲੇ ਸਮੇਂ 'ਚ ਮਾਪਿਆਂ ਨੂੰ। ਤੇ ਜੇ ਆਪਾਂ ਚਾਹੁੰਦੇ ਹਾਂ ਕਿ ਹਰ ਮੁੰਡਿਆਂ ਦੀ ਆਵਾਜ਼ ਮੁੰਡਿਆਂ ਵਰਗੀ ਰਵੇ, ਉਹਨਾਂ ਦਾ ਬਹਿਣ, ਉੱਠਣ, ਬੋਲਣ, ਚਾਲਣ, ਗੱਲ ਕਰਨ ਦਾ ਤਰੀਕਾ ਮੁੰਡਿਆਂ ਦਾ ਮੁੰਡਿਆਂ ਵਰਗਾ ਰਵੇ ਤੇ ਕੁੜੀਆਂ ਦਾ ਕੁੜੀਆਂ ਵਰਗਾ ਰਵੇ, ਤਾਂ ਫਿਰ ਸਾਨੂੰ ਕੁਝ ਕੁ ਗੱਲਾਂ ਵੱਲ ਧਿਆਨ ਦੇਣਾ ਪਵੇਗਾ, ਨਹੀਂ ਤਾਂ ਫਿਰ ਸਾਨੂੰ ਪਛਤਾਵਾ ਹੀ ਕਰਨਾ ਪਵੇਗਾ। ਉਹ ਕਿਹੜੀ ਗੱਲ? ਸਭ ਤੋਂ ਪਹਿਲਾਂ ਜਿਹੜੇ ਵੀ ਅਨਮੈਰਿਡ ਮੁੰਡੇ ਕੁੜੀਆਂ ਨੇ, ਉਹ ਹੁਣ ਤੋਂ ਹੀ ਫਾਰਮੀ ਆਂਡੇ ਖਾਣੇ ਬੰਦ ਕਰ ਦੇਣ, ਜਾਂ ਜਿਹੜੇ ਮੁੰਡੇ ਕੋਈ ਚਿਕਨ ਵੀ ਖਾਂਦੇ ਨੇ, ਫਾਰਮੀ ਚਿਕਨ, ਜਿੱਦਾਂ ਮੁਰਗੇ ਲਾ ਲਓ ਕਿ ਆਪਾਂ ਕਹਿ ਦਿੰਦੇ ਚਲੋ ਮੁਰਗਾ ਧਰ ਲਓ, ਲੈ ਆਇਓ, ਮੀਟ ਬਣਾ ਲਓ। ਹੁਣ ਫਾਰਮੀ ਜਿਹੜੇ ਚਿਕਨ ਆ ਜਾਂ ਆਂਡੇ ਨੇ, ਤੁਸੀਂ ਸਭ ਜਾਣਦੇ ਹੋ ਕਿ ਇਹ ਸਾਰੇ ਇੰਜੈਕਸ਼ਨ ਨਾਲ ਪੈਦਾ ਹੁੰਦੇ ਨੇ, ਇਹਨਾਂ ਦਾ ਮੇਲ ਫੀਮੇਲ ਕੋਈ ਨਹੀਂ ਹੁੰਦਾ, ਜਿਹਦੇ ਕਾਰਨ ਇਹਨਾਂ ਦੇ ਰਾਹੀਂ ਜਿਹੜੇ ਮਨੁੱਖੀ ਆ, ਜਿਹੜੀਆਂ ਮਨੁੱਖ ਦੇ ਸਰੀਰ 'ਚ ਕਿਰਿਆਵਾਂ ਨੇ, ਉਹ ਚੇਂਜਸ ਹੋ ਰਹੀਆਂ ਨੇ। ਬਹੁਤ ਵੱਡੇ ਪੱਧਰ ਤੇ ਹਾਰਮੋਨਸ ਜਿਹੜੇ ਨੇ ਉਹ ਬਦਲ ਰਹੇ ਨੇ, ਕਿਉਂਕਿ ਜਿਹੜੇ ਦੇਸੀ ਨੇ ਆਂਡੇ ਨੇ ਜਾਂ ਦੇਸੀ ਮੁਰਗੀ ਮੁਰਗਾ ਨੇ, ਉਹ ਜਿਹੜੇ ਨੇ ਉਹਨਾਂ ਦਾ ਮੇਲ ਫੀਮੇਲ ਹੁਣ ਹੁੰਦਾ ਹੈ ਤੇ ਜਿਹਦੇ ਕਾਰਨ ਉਹਦਾ ਸਾਡੇ ਹਾਰਮੋਨਸ ਤੇ ਕੋਈ ਵੀ ਫਰਕ ਨਹੀਂ ਪੈਂਦਾ। ਲੇਕਿਨ ਇਹ ਜਿਹੜੇ ਵਾ ਫਾਰਮੀ ਆਂਡੇ ਤੇ ਪਲੱਸ ਮੁਰਗੇ ਜਿਹੜੇ ਨੇ ਜਾਂ ਜੋ ਵੀ ਹੈਗੇ ਨੇ, ਉਹ ਸਾਡੇ ਹਾਰਮੋਨਸ ਨੂੰ ਬਹੁਤ ਜ਼ਿਆਦਾ ਪ੍ਰਭਾਵਿਤ ਕਰ ਰਹੇ ਨੇ, ਜਿਹਦੇ ਕਾਰਨ ਜਿਹੜੇ ਲੋਕ ਖਾ ਰਹੇ ਨੇ, ਹੋ ਸਕਦਾ ਕਈ ਸੋਚ ਨਾ ਸੋਚਦੇ ਹੋਣ, ਪਰ ਆਖਰਕਾਰ ਇਹ ਬਿਮਾਰੀ ਹੋਣੀ ਕਿਉਂ ਵਧੀ ਪਿਛਲੇ ਤੀਹਾਂ ਕੁ ਸਾਲਾਂ 'ਚ? ਤੁਸੀਂ ਨੋਟ ਕੀਤਾ ਹੋਊਗਾ, ਪਹਿਲਾਂ ਇਹ ਇਵੇਂ ਦਾ ਕੋਈ ਪ੍ਰੋਬਲਮ ਨਹੀਂ, ਬਹੁਤ ਘੱਟ ਸੀ। ਅੱਜ ਬਹੁਤ ਹਰ ਮਤਲਬ ਤੁਹਾਨੂੰ ਦਸਾਂ ਬਾਰਾਂ ਮੁੰਡਿਆਂ ਤੋਂ ਬਾਅਦ ਇੱਕ ਲੜਕਾ ਵੇਖਣ ਨੂੰ ਮਿਲੇਗਾ ਜਿਹਦੀਆਂ ਆਦਤਾਂ, ਬੋਲਣ ਦਾ ਤਰੀਕਾ, ਬਹਿਣ ਉੱਠਣ ਦਾ ਤਰੀਕਾ ਉਹਦਾ ਲੜਕੀਆਂ ਵਰਗਾ ਲੱਗੇਗਾ, ਜੋ ਕਿ ਗੰਭੀਰ ਮਸਲਾ, ਸਾਨੂੰ ਇੱਥੇ ਗੰਭੀਰਤਾ ਨਾਲ ਸੋਚਣਾ ਪਵੇਗਾ। ਨਾਲ ਦੀ ਨਾਲ ਹੀ ਜਿਹੜੀਆਂ ਲੜਕੀਆਂ ਬਹੁਤ ਭਾਰੀ ਕਸਰਤ ਕਰਨ ਲੱਗ ਪਈਆਂ, ਤੁਸੀਂ ਇਹ ਵੇਖਿਆ ਹੋਣਾ ਕਸਰਤ ਦੇ ਵਿੱਚ ਇਹ ਜਿਵੇਂ ਭੰਗੜਾ ਪਾਉਣ ਲੱਗ ਪਈਆਂ ਨੇ ਤੇ ਉਹ ਗਿੱਧਾ ਛੱਡ ਦਿੱਤਾ, ਭੰਗੜਾ ਪਾਉਣ ਲੱਗ ਪਈ। ਜਿਹੜੀਆਂ ਕੁੜੀਆਂ ਭੰਗੜਾ ਪਾਉਂਦੀਆਂ ਨੇ ਜਾਂ ਭੰਗੜੇ ਵਾਲੇ ਸਟੈਪ ਪਾਉਂਦੀਆਂ ਨੇ, ਉਹਨਾਂ ਦੀ ਜਨਰੇਸ਼ਨ ਤੇ ਵੀ ਇਹ ਹਾਰਮੋਨਸ ਪ੍ਰਭਾਵਿਤ ਕਰ ਰਹੇ ਨੇ। ਉਹਨਾਂ ਦੇ ਮੁੰਡੇ ਜਿਹੜੇ ਨੇ, ਉਹਨਾਂ ਦੇ ਜੋ ਬੇਬੀ ਪੈਦਾ ਹੁੰਦਾ ਹੈ, ਉਹਦੀਆਂ ਜਿਹੜੇ ਹਾਰਮੋਨਸ ਦੇ ਤੱਤ ਨੇ ਉਹਨਾਂ ਦੇ ਬੱਚਿਆਂ ਨੂੰ ਬਹੁਤ ਜ਼ਿਆਦਾ ਪ੍ਰਭਾਵਿਤ ਕਰ ਰਹੇ ਨੇ। ਮੈਂ ਸਮਝਦਾ ਜਿਹੜੇ ਜਿਹੜੇ ਮੁੰਡੇ ਗਿੱਧਾ ਪਾਉਣ ਵਾਲੇ ਤੋਂ ਪਾਸੇ ਤੁਰਦੇ ਨੇ, ਕਿਉਂਕਿ ਗਿੱਧਾ ਇੱਕ ਨਾਰਮਲੀ ਮੂਵਮੈਂਟ ਆ, ਇਹ ਇੱਕ ਕੁੜੀਆਂ ਦੇ ਹਿੱਸੇ ਦੀ ਐਕਸਰਸਾਈਜ਼ ਆ, ਤੇ ਜਿਹੜਾ ਮਰਦਾਂ ਦੀ ਐਕਸਰਸਾਈਜ਼ ਜਿਹੜੀ ਹੈਗੀ ਉਹ ਮੰਨ ਲਓ ਭੰਗੜਾ ਆ। ਇਹ ਕੁਦਰਤੀ ਤੌਰ ਤੇ ਨਹੀਂ ਸਾਡੇ ਵੱਡਿਆਂ ਨੇ ਵੀ ਡਿਵਾਈਡ ਕੀਤਾ ਹੈ, ਕੁਝ ਸੋਚ ਕੇ ਕੀਤਾ, ਪਰ ਅੱਜ ਅਸੀਂ ਉਹਨਾਂ ਤੋਂ ਬਾਗੀ ਹੁੰਦੇ ਜਾ ਰਹੇ ਹਾਂ। ਅਸੀਂ ਉਹ ਚੀਜ਼ਾਂ, ਉਹ ਕੰਮ ਕਰਨ ਲੱਗ ਪਏ ਜਿਹੜੀਆਂ ਕੁੜੀਆਂ ਦੇ ਕੰਮ ਆ, ਉਹ ਮੁੰਡੇ ਕਰਨ ਲੱਗ ਪਏ ਨੇ, ਮੁੰਡਿਆਂ ਦੇ ਕੰਮ ਕੁੜੀਆਂ ਕਰਨ ਲੱਗ ਪਈਆਂ ਨੇ, ਜੋ ਇੱਕ ਗੰਭੀਰ ਮਸਲਾ ਮੈਂ ਸਮਝਦਾ। ਹਰੇਕ ਸੂਝਵਾਨ ਮਾਂ-ਬਾਪ ਨੂੰ, ਜਿਹੜੇ ਅਨਮੈਰਿਡ ਨੇ, ਜਿਨ੍ਹਾਂ ਨੇ ਅਗਾਂਹ ਔਲਾਦ ਹੋਣੀ ਆ, ਉਹ ਹੁਣ ਤੋਂ ਹੀ ਸੁਚੇਤ ਹੋ ਜਾਣ, ਨਹੀਂ ਤਾਂ ਇਹ ਨਤੀਜੇ ਉਹਨਾਂ ਨੂੰ ਭੁਗਤਣੇ ਪੈ ਸਕਦੇ ਨੇ। ਜਿਵੇਂ ਹੁਣ ਤੇਜ਼ੀ ਨਾਲ ਜਿਹੜੇ ਬੱਚਿਆਂ ਦੀਆਂ ਆਦਤਾਂ ਚੇਂਜਸ ਹੋ ਰਹੀਆਂ ਨੇ, ਇਹ ਸਾਰੇ ਹਾਰਮੋਨਸ ਨੇ, ਇਹ ਇੱਕ ਗੰਭੀਰ ਮੈਟਰ ਆ ਤੇ ਕੋਸ਼ਿਸ਼ ਕੀਤੀ ਜਾਵੇ ਕਿ ਹਰ ਇਸ ਐਂਗਲ ਤੋਂ ਆਪਾਂ ਹੀ ਤਾਂ ਸਾਰਿਆਂ ਵਿਚਾਰ ਕਰਨੀ, ਸਾਨੂੰ ਕਿਸੇ ਨੇ ਦੱਸਣ ਨਹੀਂ ਆਉਣਾ। ਸਾਡੀਆਂ ਪੀੜ੍ਹੀਆਂ ਦਾ ਬੇੜਾ ਗਰਕ ਤਦ ਹੋਣਾ ਜਦੋਂ ਅਸੀਂ ਉੱਤੇ ਗੱਲ ਕਰਨੀ ਛੱਡ ਦਿੱਤੀ। ਮੈਂ ਆਸ ਕਰਦਾ ਤੁਸੀਂ ਇਸ ਵਿਸ਼ੇ ਬਾਰੇ ਸੋਚੋਗੇ ਤੇ ਇਹ ਜਿਹੜੇ ਖਾਸ ਕਰਕੇ ਇਹ ਦੋ ਚੀਜ਼ਾਂ ਵੱਲ ਧਿਆਨ ਦਿਵੋ ਕਿ ਜਿਹੜੀਆਂ ਸਾਡੇ ਹਾਰਮੋਨਸ ਨੂੰ ਪ੍ਰਭਾਵਿਤ ਕਰ ਰਹੀਆਂ ਨੇ। ਇੰਜ ਦੇ ਵਿਚਾਰ ਤੁਹਾਡੇ ਆਪਣੇ YouTube channel principal Bachittar Singh Tarsikka ਤੇ ਅਪਲੋਡ ਨੇ। ਮੈਂ ਤੁਹਾਡਾ ਆਪਣਾ principal Bachittar Singh Tarsikka. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।